ਉਹ ਸਿਲੰਡਰ ਛੱਡ ਕੇ ਜਾ ਕੇ।
ਪਰਲੀ ਗੱਡੀ ਦਾ ਪਾਣੀ ਛਡਾ ਇਹ ਜੇ ਹੋਰ ਚਾਹ ਵਾਲੇ ਕਿਹੜੇ ਨੇ? ਉਹ ਗੱਡੀ ਦਾ ਪਾਣੀ ਛਡਾਇਓ।
ਉੱਪਰ ਦੇਖੀ ਜਾ ਕੇ।
ਤੈਨੂੰ ਵੀ ਦਵਾਂ ਇੱਕ?
ਹਾਂ।
ਤੈਨੂੰ ਵੀ ਦਵਾਂ?
ਇੱਥੇ ਕਰ ਲੈਣਾ ਬੈਠ।
ਹੈਂ?
ਖੁਸ਼ੀਆਂ ਦੇਖੀਆਂ ਸੀ ਹੁਣ ਤੱਕ ਮਾਰ ਮਾਰ ਕੇ।
ਪੰਪ ਵਾਲਿਆਂ ਨੇ ਫੋਨ ਫਾਨ ਕਰਾਦਾ ਕਿੱਥੇ।
ਹਾਂਜੀ ਵੀਰ, ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ ਜੀ।
ਹਾਂਜੀ ਪਰਮਿੰਦਰ ਸਿੰਘ ਜੀ, ਰਾਤੀ ਤੁਹਾਡੀ ਦੁਕਾਨ ਨੂੰ ਅੱਗ ਲੱਗੀ ਆ ਤੇ ਕਿੰਨਾ ਕੁ ਨੁਕਸਾਨ ਹੋਇਆ ਇਸ ਤੋਂ?
ਨੁਕਸਾਨ ਤਾਂ 50 ਲੱਖ ਦਾ ਹੋ ਗਿਆ ਜੀ।
ਤੇ ਕੀ ਕਾਰਨ ਲੱਗ ਰਿਹਾ ਸੀ ਅੱਗ ਦਾ?
ਅੱਗ ਦਾ ਹੀ ਪਤਾ ਨਹੀਂ, ਕੋਈ ਸਿਗਰਟ ਸਿੱਟ ਗਿਆ, ਪਤਾ ਨਹੀਂ ਕੀ ਸਿੱਟ ਗਿਆ, ਪ੍ਰਮਾਤਮਾ ਜਾਣਦਾ ਇਹਦਾ। ਅਸੀਂ ਤਾਂ ਅੱਗ ਲੱਗੀ ਉਹ ਦੇਖੀ ਆ 9:30 ਵਜੇ। ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਆਈਆਂ, ਉਹਨਾਂ ਨੇ ਬਹੁਤ ਅੱਗ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤੜਕੇ 5 ਵਜੇ ਜਾ ਕੇ ਕਵਰ ਹੋਈ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡੀ ਤਾਂ ਰੋਜੀ ਰੋਟੀ ਸਾਰੀ ਇੱਥੋਂ ਹੀ ਚੱਲਦੀ ਸੀਗੀ। ਸਾਡਾ ਮੇਨ ਸਭ ਕੁਝ ਇਹੀ ਸੀਗਾ, ਸਾਡਾ ਕੋਈ ਹੋਰ ਕਾਰੋਬਾਰ ਨਹੀਂ ਹੈਗਾ, ਸਾਰਾ ਕੁਝ ਇੱਥੋਂ ਹੀ ਚੱਲਦਾ ਸੀ। ਬੱਚਿਆਂ ਦੀ ਪੜ੍ਹਾਈ ਲਿਖਾਈ, ਖਾਣਾ ਪੀਣਾ ਸਭ ਇੱਥੋਂ ਸੀ। ਘਰ ਵੀ ਸਾਡਾ ਤਿੜ ਗਿਆ ਉੱਪਰੋਂ, ਜਮੀ ਬਰਬਾਦ ਹੋ ਗਏ ਸੀ।
ਤੇ ਇਹ ਤੁਸੀਂ ਦੱਸਿਆ ਕਿ ਅੱਗ ਦਾ ਜਦੋਂ ਇਹ ਲੱਗੀ ਆ, ਸਾਰੀ ਰਾਤ ਅੱਗ ਲੱਗੀ ਰਹੀ ਆ, ਤੇ ਟੋਟਲ ਕੀ ਜਿਹਦੇ ਉੱਪਰ ਹੋਰ ਕੋਈ ਜਾਨੀ ਮਾਲ ਕੋਈ ਇਸ ਤੋਂ ਇਲਾਵਾ ਕੋਈ ਨੁਕਸਾਨ ਦਾ ਕੋਈ?
ਨਹੀਂ, ਉੱਪਰੋਂ ਘਰ ਸਾਰਾ ਤਿੜ ਗਿਆ, ਲੇਕਿਨ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਕੋਈ ਜੀ।
ਹਾਂਜੀ, ਤੇ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਦੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਹੈਲਪ ਕੀਤੀ ਜਾਵੇ। ਸਾਡੀ ਰੋਜੀ ਰੋਟੀ ਇੱਥੋਂ ਚੱਲਦੀ ਸੀ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਸਾਡੇ ਪੱਲੇ ਕੱਖ ਨਹੀਂ ਹੁਣ, ਸਾਡਾ ਰੋਜੀ ਰੋਟੀ ਦਾ ਸਾਧਨ ਇਹੀ ਸੀ।
ਤੇ ਕੀ ਤੁਸੀਂ ਕੋਈ ਦਾਨੀ ਸੱਜਣ ਨੂੰ ਕੋਈ ਹੈ ਨਾ ਉਸ ਬਾਰੇ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਕੋਈ?
ਦਾਨੀ ਸੱਜਣਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਹੈ, ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਸਾਡਾ ਘਰ ਵੀ ਤਿੜ ਗਿਆ, ਸਾਡਾ ਸਾਰਾ ਕੁਝ ਬਰਬਾਦ ਹੋ ਗਿਆ ਸੀ ਜਮਾਂ।
ਠੀਕ।
ਸਿੰਘ ਡੇਹਲੋਂ ਆਮ ਆਦਮੀ ਨਵਾਂ ਵਰਕਰ ਹਾਂ। ਇਹ ਸਾਡੇ ਭਰਾ ਨੇ ਸਾਡੇ ਚਾਚੇ ਦੇ ਮੁੰਡਿਆਂ ਤੋਂ ਅੱਜ ਤੋਂ 20 ਸਾਲ ਪਹਿਲਾਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਇਹਨਾਂ ਨੇ ਅੰਦਰ ਦੁਕਾਨ ਹੁੰਦੀ ਸੀ ਦਾਤੀ ਖੁਰਪਿਆਂ ਦੀ, ਪਿਤਾ ਜੀ ਨਾਲ ਰਲ ਕੇ ਇਹਨਾਂ ਨੇ ਮਿਹਨਤ ਕਰਕੇ ਬਾਹਰ ਵੀ ਜਾ ਕੇ ਆਇਆ। ਇਹਨੇ ਹੌਲੀ ਹੌਲੀ ਇਹ ਢਾਂਚਾ ਖੜ੍ਹਾ ਕਰਿਆ ਸੀਗਾ, ਜਿਹੜਾ ਕਿ 60-70 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ। ਸਾਰੀ ਬਿਲਡਿੰਗ ਦੇ ਲੋਕ ਤੋਂ ਫਰਨੀਚਰ ਉਹ ਨਵੀਂ ਬਿਲਡਿੰਗ ਬਣਾਈ ਇਹਨਾਂ ਵਿਚਾਰੇ ਨੇ। ਬਹੁਤ ਮਿਹਨਤੀ ਮੁੰਡੇ ਨੇ, ਦੋਵੇਂ ਭਾਈ ਨੇ ਇਹ, ਉਹਨਾਂ ਦਾ ਪਿਤਾ ਜੀ ਆ, ਇਕੱਠੇ ਰਹਿ ਰਹੇ ਨੇ। ਵੀ ਇਹਦਾ ਬਹੁਤ ਹੀ ਰੋਜੀ ਰੋਟੀ ਦਾ ਸਾਧਨ ਇਹੀ ਸੀਗਾ ਵਿਚਾਰੇ ਦਾ। ਰਾਤ ਨੂੰ 9:30 ਵਜੇ ਅੱਗ ਲੱਗ ਗਈ, ਸਵੇਰ ਤੱਕ ਗੱਡੀਆਂ ਭਜਾਈਆਂ ਨੇ, ਪਲਾਸਟਿਕ ਦਾ ਸਮਾਨ ਸੀ ਬਹੁਤ ਹੀ, ਹਜੇ ਤੱਕ ਵੀ ਅੱਗ ਜਲੀ ਜਾਂਦੀ ਆ, ਹਜੇ ਗਰਮ ਪਿਆ ਵਾ ਸਾਰਾ। ਬਹੁਤ ਹੀ ਇਹਨੂੰ ਪਰਿਵਾਰ ਨੂੰ ਨੁਕਸਾਨ ਹੋਇਆ।
ਉੱਚੀ ਬੋਲ।
ਵੀ ਇਹਨੇ ਰੋਜੀ ਰੋਟੀ ਦਾ ਸਾਧਨ ਇਹੀ ਸੀਗਾ। ਇਹਨੂੰ ਵੱਧ ਤੋਂ ਵੱਧ ਸਰਕਾਰ ਕਨੀ, MLA ਸਾਹਿਬ ਜੀਵਨ ਸਿੰਘ ਸੰਗੋਵਾਲ ਨੂੰ ਕਹਿੰਦੇ ਆ, ਵੱਧ ਤੋਂ ਵੱਧ ਇਹਦੀ ਮਦਦ ਕਰੀ ਜਾਵੇ, ਇਹ ਦੁਬਾਰਾ ਇਹ ਪੈਰਾਂ 'ਤੇ ਖੜ੍ਹਾ ਹੋ ਸਕੇ। ਤੇ ਸਾਰਾ ਪਿੰਡ ਇਹਦੇ ਨਾਲ ਆ, ਰਾਤ ਦੇ ਨਾਲ ਸਹਿਯੋਗ ਕਰ ਰਹੇ ਆ।
ਠੀਕ।
ਸਾਡੇ ਪਰਿਵਾਰ 'ਤੇ ਇਹਨੇ ਜ਼ਮੀਨ ਲਈ ਸੀਗੀ। ਬਹੁਤ ਹੀ ਮਿਹਨਤੀ ਪਰਿਵਾਰ ਆ ਜੀ। ਇਹਦਾ ਨਾਮ ਪਰਮਿੰਦਰ ਸਿੰਘ ਆ ਤੇ ਪਿਤਾ ਦਾ ਨਾਮ ਆਪਣੇ ਸੁਰਜੀਤ ਸਿੰਘ ਆ।
ਠੀਕ।
ਅਸੀਂ ਇਹੀ ਬੇਨਤੀ ਕਰਦੇ ਸਰਕਾਰ ਨੂੰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਸਤਿੰਦਰ ਕੁਮਾਰ ਹੈ ਜੀ।
ਹਾਂਜੀ।
ਤੇ ਮੇਰੇ ਚਾਚੇ ਦੇ ਲੜਕੇ ਨੇ ਜੀ।
ਹਾਂਜੀ।
ਰਾਤ ਇਹਨਾਂ ਦੀ ਦੁਕਾਨ ਤੇ ਅੱਗ ਲੱਗੀ, ਬਹੁਤ ਇਹਨਾਂ ਦਾ ਭਾਰੀ ਨੁਕਸਾਨ ਹੋ ਗਿਆ। ਅਸੀਂ ਮੌਕੇ ਦੇ ਗਵਾਹ ਜੀ, ਮੌਕੇ ਤੇ ਅਸੀਂ ਇੱਥੇ ਸੀਗੇ ਜਦੋਂ ਅੱਗ ਲੱਗੀ ਹੋਈ।
ਹਾਂਜੀ।
ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਕੋਈ ਮਦਦ ਕਰੇ। ਧੰਨਵਾਦ। ਪਰਮਿੰਦਰ ਸਿੰਘ ਜੀ ਦਾ ਘਰ ਪਰਿਵਾਰ ਜੋ ਵੀ ਹੈ ਚੱਲਦਾ ਸੀਗਾ, ਇਸ ਦੁਕਾਨਦਾਰੀ ਤੋਂ ਹੀ ਚੱਲਦਾ ਸੀਗਾ ਤੇ ਉਹਨਾਂ ਦਾ ਸਾਰਾ ਕੁਝ ਖਤਮ ਹੋ ਚੁੱਕਿਆ। ਪ੍ਰਸ਼ਾਸਨ ਨੂੰ ਚਾਹੀਦੀ ਬੇਨਤੀ ਹੈ ਸਾਡੀ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਦੀਪਕ ਗੋਇਲ ਡੇਹਲੋਂ ਤੇ ਅਸੀਂ ਨਾਲ ਸਾਡੇ ਮਾਰਕੀਟ ਦੇ ਸਾਡੇ ਪ੍ਰਧਾਨ ਰੰਗੀ ਜੀ ਤੇ ਬਾਬਾ ਫਾਊਂਡੇਸ਼ਨ ਸੰਗਤ ਦੇ ਜਸਪਾਲ ਸਿੰਘ ਜੀ ਤੇ ਭੁਪਿੰਦਰ ਸਿੰਘ ਗੁਰਮ ਜੀ ਤੇ ਜਸਵੀਰ ਸਿੰਘ ਚੀਮਾ ਜੀ ਤੇ ਦਰਸ਼ਨ ਸਿੰਘ ਜੀ, ਇਹਨਾਂ ਨੇ ਸਾਰਿਆਂ ਨੇ ਅਸੀਂ ਹੁਣ ਇਹਨਾਂ ਨਾਲ ਦੁੱਖ ਸਾਂਝਾ ਕੀਤਾ ਵਾ। ਜਿਹੜੀ ਰਾਤ ਇਹ ਮਤਲਬ ਘਟਨਾ ਹੋਈ ਆ, ਇਹ ਘੱਟੋ ਘੱਟ ਨਹੀਂ ਤਾਂ ਕਰੋੜਾਂ ਦਾ ਨੁਕਸਾਨ ਹੋਇਆ ਵਾ। ਬਿਲਡਿੰਗ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਇਹਨਾਂ ਨਾਲ ਹਮਦਰਦੀ ਕਰਦੇ ਹੋਏ ਅਸੀਂ ਹੁਣ ਆਪਸ ਵਿੱਚ ਜੋ ਮਾਰਕੀਟ ਦੇ ਸਾਡੇ ਕੁਝ ਮੈਂਬਰ ਸੀ ਉਹਨਾਂ ਨਾਲ ਗੱਲ ਕੀਤੀ ਸੀ, ਬਾਕੀ ਅਜੇ ਪ੍ਰਧਾਨ ਨਾਲ ਕਰਨੀ ਸੀਗੀ। ਤੇ ਅਸੀਂ ਇਹ ਸੋਚਿਆ ਵੀ ਜੋ ਵੀ ਇਹਨਾਂ ਦੀ ਕੋਈ ਮਦਦ ਕਰ ਸਕਦਾ, ਜਿਵੇਂ ਆਲੇ ਦੁਆਲੇ ਪਿੰਡਾਂ ਦੇ ਪੰਚ ਸਰਪੰਚ, ਮੋਹਤਬਰ ਬੰਦੇ ਜਾਂ ਦਾਨੀ ਸੱਜਣ ਜਿੰਨਾ ਵੀ ਸਹਿਯੋਗ ਕਰ ਸਕਦੇ ਨੇ, ਉਹ ਸਾਡੇ ਪ੍ਰਧਾਨ ਰੰਗੀ ਸਾਹਿਬ ਪ੍ਰਧਾਨ ਨੇ ਜਾਂ ਚੀਮਾ ਗਲਾਸ ਵਾਲਾ ਨੇ ਜਾਂ ਡਾਕਟਰ ਪਿੰਦਰ ਜੀ ਨੇ, ਇਹਨਾਂ ਨੂੰ ਮਿਲ ਸਕਦੇ ਨੇਗੇ ਜਾਂ ਸਿੱਧਾ ਇਹਨਾਂ ਦਾ ਅਕਾਊਂਟ ਨੰਬਰ ਪਾਇਆ ਵਾ, ਉਹਨਾਂ ਅਕਾਊਂਟ ਨੰਬਰਾਂ ਦੇ ਵਿੱਚ ਵੀ ਉਹ ਆਪਣੀ ਮਦਦ ਜੋ ਵੀ ਦੇਣਾ ਚਾਹੁੰਦੇ ਹੋਣ ਤਾਂ ਆਪਦੀ ਸ਼ਰਧਾ ਮੁਤਾਬਕ ਇਹਨਾਂ ਦੀ ਮਤਲਬ ਮਦਦ ਕਰਨ।
ਸਹਾਇਤਾ
ਬਸ ਸਾਡੀ ਇਹੀ ਆ। ਬਾਕੀ ਅਸੀਂ MLA ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ, ਉਹਨਾਂ ਨੇ ਵੀ ਕਿਹਾ ਵੀ ਵੱਧ ਤੋਂ ਵੱਧ ਇਹਨਾਂ ਦੀ ਅਸੀਂ ਜਿੱਥੋਂ ਵੀ ਜਾਂ ਗੌਰਮੈਂਟ ਵੱਲੋਂ ਜਾਂ ਜੋ ਵੀ ਕੋਈ ਸਹਾਇਤਾ ਹੁੰਦੀ ਹੋਈ ਬਣਦੀ ਹੋਈ ਤਾਂ ਉਹ ਕਰਵਾਉਣਗੇ। ਤੇ ਦਰਸ਼ਨ ਸਿੰਘ ਜੀ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਦੇ ਵਿੱਚ ਵੱਡਾ ਦੁਕਾਨ ਵਾਪਰਿਆ, ਉਹ ਇੱਕ ਬਹੁਤ ਮੰਦਭਾਗਾ ਸੀਗਾ, ਜਿਹਦੇ ਵਿੱਚ ਸਰਦਾਰ ਸਰਜੀਤ ਸਿੰਘ, ਉਹਨਾਂ ਦੇ ਬੇਟੇ ਸਰਦਾਰ ਗੁਰਮਿੰਦਰ ਸਿੰਘ, ਇੱਕ ਮਿਹਨਤੀ ਪਰਿਵਾਰ ਹੋਣ ਦੇ ਬਾਵਜੂਦ ਵਧੀਆ ਤੌਰ ਤਰੀਕੇ ਨਾਲ ਇੱਕ ਬਿਲਡਿੰਗ ਬਣਾ ਕੇ ਉਹਦੇ ਵਿੱਚ ਕੰਮ ਕੀਤਾ ਹੋਇਆ ਸੀ, ਜੋ ਕਿ ਅੱਜ ਸੜ ਕੇ ਸਾਰਾ ਸੁਆਹ ਹੋ ਗਿਆ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਨਹੀਂ ਲੱਗ ਸਕਿਆ, ਮਿੰਟਾਂ ਦੇ ਪਲਾਂ ਦੇ ਵਿੱਚ ਸਾਰਾ ਕੁਝ ਰਾਖ ਹੋ ਗਿਆ। ਜਿਹੜਾ ਅੱਜ ਸਾਡੇ ਡੇਹਲੋਂ ਦੇ ਵਿੱਚ ਵੱਡੇ ਵੱਡੇ ਮਾਲ ਬਣੇ ਹੋਏ ਨੇ, ਡੇਹਲੋਂ ਇੱਕ ਕਸਬਾ ਪੂਰੇ ਪੰਜਾਬ 'ਚ ਨੰਬਰ 1 'ਚ ਆ, ਪਰ ਇਹਦੀ ਘਾਟ ਆ। ਘਾਟ ਇਹ ਆ ਵੀ ਇੱਥੇ ਕੋਈ ਅੱਜ ਤੱਕ ਛੋਟੀ ਗੱਡੀ ਚਾਹੇ ਫਾਇਰ ਬ੍ਰਿਗੇਡ ਦੀ ਜੋ ਪਿੰਡ ਦੇ ਵਿੱਚ ਸਾਂਝੇ ਤੌਰ ਤੇ ਜਾਂ MLA ਸਾਹਿਬ ਜਾਂ ਕੋਈ ਵੀ ਪੰਚ ਸਰਪੰਚ ਇਹਨੂੰ ਮੁਹੱਈਆ ਕਰਾਉਣੀ ਚਾਹੀਦੀ ਆ, ਉਹ ਅੱਜ ਤੱਕ ਨਹੀਂ ਹੋਈ, ਵਾਂਝਾ ਰਿਹਾ ਵਾ। ਕਈ ਕੰਮ ਆਏ ਜਿਹੇ ਨੇ ਡੇਹਲੋਂ ਦੇ ਜਿਹੜੇ ਵਾਂਝੇ ਪਏ ਨੇ। ਬਾਈਪਾਸ ਬਣਿਆ, ਉਹ ਕਿਸੇ ਕੰਮ ਨਹੀਂ ਆ ਰਿਹਾ। ਠੀਕ ਹੈ ਜੀ। ਦੂਜਾ ਨੰਬਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਮੈਂ ਸਾਰੇ ਭਰਾਵਾਂ ਨੂੰ, ਡੇਹਲੋਂ ਵਾਲਿਆਂ ਨੂੰ, ਜਿੰਨੇ ਵੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਜਿੰਨੇ ਵੀ ਮਾਰਕੀਟ ਦੇ ਪ੍ਰਧਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਮੋਢਾ ਲਾ ਕੇ ਸਾਰਿਆਂ ਨੂੰ ਸਾਂਝ ਕਰਨੀ ਚਾਹੀਦੀ ਹੈ। ਕਿਸੇ ਦਾ ਦੁੱਖ ਸੁੱਖ ਬਰਾਬਰ ਹੋਣਾ ਚਾਹੀਦਾ, ਕਿਉਂ ਇਹ ਦੁੱਖ ਸੁੱਖ ਸਾਰਿਆਂ ਤੇ ਹੋ ਸਕਦਾ। ਅੱਗ ਲੱਗਣ ਦਾ ਕਾਰਨ ਤਾਂ ਸਭ ਦੇ ਹੋ ਸਕਦਾ, ਕੋਈ ਪਤਾ ਨਹੀਂ। ਸਾਨੂੰ ਰਲ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਠੋਕ ਕੇ ਮਦਦ ਕਰਨੀ ਚਾਹੀਦੀ ਆ। ਬਾਕੀ ਜਿਹੜਾ ਵੀ ਪਿੰਡ ਲੈਵਲ ਤੇ ਆ ਕੋਈ ਵੀ ਵੀਰ ਭਰਾ, ਜਿਵੇਂ ਪੰਚ ਸਾਹਿਬ ਨੇ ਦੱਸਿਆ, ਇਹ ਸਾਡਾ ਮਦਦ ਕਰਨ ਦਾ ਫਰਜ਼ ਬਣਦਾ। ਰੰਗੀ ਸਾਹਿਬ, ਭਾਟੀਆ ਮੈਡੀਕਲ ਸਟੋਰ ਵਾਲੇ ਡਾਕਟਰ ਜਸਵੀਰ ਜੀ, ਹੋਰ ਵੀ ਬਹੁਤ ਸਾਡੇ ਸੱਜਣ ਖੜੇ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਸੰਗ ਸ਼ਰਮ ਨਹੀਂ ਇਸ ਗੱਲ 'ਚ ਰੱਖਣੀ ਚਾਹੀਦੀ। ਸਹਿਯੋਗ ਕਰੋ, ਵੱਧ ਤੋਂ ਵੱਧ ਕਰੋ ਕਿ ਇਹਨਾਂ ਦਾ ਆਪਾਂ ਪੂਰਾ ਵਧੀਆ ਤਰੀਕੇ ਨਾਲ ਦੁਬਾਰੇ ਇਹਨਾਂ ਦਾ ਖੜਨ ਵਾਲਾ ਵੀ ਹੋ ਸਕੇ।
ਠੀਕ।
ਇਹ ਮਾਤਾ ਪਿਓ ਤੇ ਨੇ ਜੀ ਸਰਦਾਰ ਪਰਮਿੰਦਰ ਸਿੰਘ ਦੇ, ਜੋ ਸਾਹਮਣੇ ਬੈਠੇ ਨੇ, ਇਹ ਵੀ ਬਜ਼ੁਰਗ ਨੇ। ਜੋ ਇਹਨਾਂ ਦਾ ਸਾਰਾ ਘਰ ਦਾ ਦਰ ਦਾ ਕੰਮ ਚੱਲਦਾ ਸੀ, ਉਹ ਪਰਮਿੰਦਰ ਸਿੰਘ ਹੀ ਚਲਾ ਰਿਹਾ ਸੀ। ਇਸ ਕਰਕੇ ਸਾਡਾ ਫਰਜ਼ ਬਣਦਾ ਡੇਹਲੋਂ ਨਿਵਾਸੀਆਂ ਦਾ ਵੀ, ਇਲਾਕਾ ਨਿਵਾਸੀਆਂ ਦਾ ਵੀ, MLA ਸਾਹਿਬ, DC ਸਾਹਿਬ ਨੂੰ ਵੀ ਦਿਖਾਇਆ ਜਾਵੇ, ਬਤੌਰ ਪੰਚਾਂ ਸਰਪੰਚਾਂ ਨੂੰ ਸਾਰੀ ਚੀਜ਼ ਦਾ ਇਹਦਾ ਦਿਖਾਈ ਜਾਵੇ ਪਿੰਡ ਦੇ ਵਿੱਚ ਕਿੱਡਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਡੇਹਲੋਂ ਬਾਜ਼ਾਰ ਦੇ ਵਿੱਚ ਬੜੀ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਵੱਡੇ ਵੀਰ ਪਰਮਿੰਦਰ, ਜੋ ਕਿ ਬੜੇ ਮਿਹਨਤੀ ਇਨਸਾਨ ਨੇ, ਇਹਨਾਂ ਨੇ ਤਿਲ ਤਿਲ ਲਗਾ ਕੇ ਆਪਣੀ ਬਿਲਡਿੰਗ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ। ਬੜੇ ਮਿਹਨਤੀ ਇਨਸਾਨ ਨੇ। ਅੱਜ ਕੱਲ੍ਹ ਸਭ ਨੂੰ ਪਤਾ ਹੈ ਜੀ, ਦੁਕਾਨਦਾਰੀ ਬੜੀ ਔਖੀ ਆ। ਇਹਨਾਂ ਨੇ 5 5, 10 10, 1 1 ਰੁਪਈਆ ਇਕੱਠਾ ਕਰਕੇ ਜੋ ਬਿਲਡਿੰਗ ਤਿਆਰ ਕਰੀ, ਉਹਦੇ ਵਿੱਚ ਸਮਾਨ ਪਾਇਆ, ਅੱਜ ਸਭ ਕੁਝ ਚਕਨਾਚੂਰ ਹੋ ਗਿਆ। ਇਸੇ ਬਿਲਡਿੰਗ ਤੋਂ ਹੀ ਇਹਨਾਂ ਦੇ ਪਰਿਵਾਰ ਦਾ ਖਾਣ ਪੀਣ ਖਰਚਾ ਚੱਲਦਾ ਸੀ, ਜੋ ਅੱਜ ਇਹ ਹਰ ਖਰਚੇ ਤੋਂ ਮੁਹਤਾਜ ਨੇ। ਸਾਡੀ ਸਾਰੇ ਬਾਜ਼ਾਰ ਨੂੰ, ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਆ ਕਿ ਜੋ ਵੀ ਭੈਣ ਭਰਾ ਇਹਨਾਂ ਦੀ ਜਿੰਨੀ ਕੁ ਸਰਧਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨੀ ਕੁ ਵੀ ਸਰਧਾ ਬਣਦੀ ਆ, ਜਿੰਨੀ ਕੁ ਇਹਨਾਂ ਦੀ ਹੈਲਪ ਕਰ ਸਕਦਾ, ਉਹ ਜ਼ਰੂਰ ਕਰਿਓ। ਕੋਈ ਸੰਗ ਸ਼ਰਮ ਨਹੀਂ, ਚਾਹੇ ਵੀਰੇ ਕੋਈ 50 ਦੋ, ਕੋਈ 100 ਦੋ, ਕੋਈ ਗੱਲ ਨਹੀਂ, ਆਪਣਾ ਦਸੌਂਧ ਕੱਢੋ। ਪੰਜ ਪੰਜ ਨਾਲ ਹੀ 50 ਬਣਦੇ ਨੇ।
ਅਸੀਂ ਇਸ ਦੁੱਖ ਦੀ ਘੜੀ ਵਿੱਚ ਪਰਮਿੰਦਰ ਵੀਰ ਦੇ ਨਾਲ ਖੜੇ ਹਾਂ। ਸਾਡੇ ਬਾਜ਼ਾਰ ਵੱਲੋਂ ਵੀ ਇਹ ਵੀਰ ਦੀ ਫੁੱਲ ਸਪੋਰਟ ਕੀਤੀ ਜਾਊ। ਜਿੰਨਾ ਕੁ ਹੋ ਸਕਿਆ ਅਸੀਂ ਵੀਰ ਦੇ ਨਾਲ ਖੜੇ ਹਾਂ ਹਰ ਪੱਖ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਸਿੰਘ ਡੇਹਲੋਂ ਜੀ, ਕਿਲਾ ਰਾਏਪੁਰ ਰੋਡ ਪੰਪ ਦੇ ਸਾਹਮਣੇ ਮੇਰੀ ਸ਼ੌਪ ਸੀ, ਜੋ ਸੜ ਕੇ ਸੁਆਹ ਹੋ ਚੁੱਕੀ ਆ।
ਹੂੰ।
ਮੇਰਾ ਰੋਜੀ ਰੋਟੀ ਦਾ ਸਾਧਨ ਇਹੀ ਸੀਗਾ ਜੀ, ਇੱਥੋਂ ਹੀ ਸਾਡੇ ਘਰ ਦਾ ਖਰਚਾ ਚੱਲਦਾ ਸਾਰਾ ਜੀ। ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ। ਮੇਰੇ ਅਕਾਊਂਟ ਨੰਬਰ ਸਾਰਾ ਦਿੱਤਾ ਹੈ ਥੱਲੇ, ਇਹਦੇ ਵਿੱਚ ਜੋ ਵੀ ਹੈਲਪ ਕਰਨਾ ਚਾਹੁੰਦਾ ਬੰਦਾ ਕਰ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਜਾਣ ਦੋ
ਅੱਜ ਸਾਡੇ ਡੇਹਲੋਂ ਨਗਰ ਦੇ ਵਿੱਚ ਜੋ ਇਹ ਅੱਗ ਦੀ ਘਟਨਾ ਹੋਈ ਹੈ, ਅਸੀਂ ਇਹ ਤੇ ਬਹੁਤ ਦੁੱਖ ਭਰੀ ਘਟਨਾ। ਇਹ ਬੰਦਾ ਸਾਰੀ ਉਮਰ ਆਪਣੀ ਮਿਹਨਤ ਨਾਲ, ਕਮਾਈ ਨਾਲ ਦੁਕਾਨਦਾਰੀ ਖੜੀ ਕਰਦਾ, ਉਹ ਇੱਕ ਮਿੰਟ 'ਚ ਸੜ ਕੇ ਸੁਆਹ ਹੋ ਗਈ ਹੈ। ਅਸੀਂ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਡੇ ਦੁਕਾਨਦਾਰ ਵੀਰ ਦੀ ਪੂਰੀ ਜਿੰਨਾ ਹੋ ਸਕਦਾ ਉਨੀ ਹੈਲਪ ਕੀਤੀ ਜਾਵੇ। ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਟਾਈਮ ਤੇ ਦੁਕਾਨਦਾਰਾਂ ਦੇ ਨਾਲ ਸਾਥ ਦਿੱਤਾ ਜਾਵੇ। ਸਾਡਾ ਜੋ ਹੋ ਸਕਦੀ ਹੈ ਸਰਕਾਰ ਵੱਲੋਂ, ਐਮਐਲਏ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਇਹਨਾਂ ਦੀ ਮਾਲੀ ਮਦਦ ਜ਼ਰੂਰ ਕੀਤੀ ਜਾਵੇ।
ਠੀਕ।
ਤੇ ਇੱਕ ਸਾਡੇ ਇੱਥੇ ਇਹ ਵੀ ਫਾਇਰ ਬ੍ਰਿਗੇਡ ਦੀ ਅੱਗੇ ਵੀ ਅਸੀਂ ਕਹਿੰਦੇ ਹਾਂ, ਉਹਦੀ ਵੀ ਸਾਨੂੰ ਜ਼ਰੂਰਤ ਆ, ਡੇਹਲੋਂ ਸਾਨੂੰ ਮੁਹੱਈਆ ਕਰਾਈ ਜਾਵੇ। ਬਾਕੀ ਮੈਂ ਆਪਦਾ ਨਿੱਜੀ ਤੌਰ ਤੇ ਮੈਂ ਵੀ ਇਹਨਾਂ ਨੂੰ 10,000 ਦੀ ਹੈਲਪ ਕਰਨ ਦਾ ਵਾਅਦਾ ਕਰਦਾ। ਬਾਕੀ ਕਮੇਟੀ ਵੀ ਨਹੀਂ ਕਰਾਂਗੇ। ਤੇ ਇੰਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਚਰਨ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਇਲਾਕੇ ਦੇ ਵਿੱਚ ਬਹੁਤ ਦੁਖਦਾਈ ਘਟਨਾ ਹੋਈ ਹੈ, ਸਾਨੂੰ ਉਸ ਦਾ ਸਾਰੇ ਇਲਾਕੇ ਨੂੰ ਹੀ ਪੂਰਾ ਦੁੱਖ ਹੈ। ਅਸੀਂ ਸਾਰੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਔਰ ਵਿਸ਼ਵਕਰਮਾ ਮੰਦਿਰ ਕਮੇਟੀ ਡੇਹਲੋਂ ਵੱਲੋਂ ਸਾਰੇ ਸਾਡੇ ਭਾਈਚਾਰੇ ਨੂੰ, ਸਾਰੇ ਇਲਾਕੇ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਪਰਮਿੰਦਰ ਸਿੰਘ ਬੱਬੂ ਦੀ ਜਿੰਨੀ ਹੋ ਸਕਦੀ ਹੈ ਉਨੀ ਮਦਦ ਕੀਤੀ ਜਾਵੇ। ਸਾਰਾ ਕੁਛ ਇਹਦਾ ਤੁਸੀਂ ਦੇਖ ਸਕਦੇ ਹੋ, ਵੀਡੀਓ ਬਣੀਆਂ ਨੇ, ਸਾਰੀਆਂ ਸੁਆਹ ਹੋ ਚੁੱਕੇ ਆ। ਅਸੀਂ ਸਾਡੀ ਮੰਦਿਰ ਦੀ ਮੀਟਿੰਗ ਕਰਾਂਗੇ, ਜਿੰਨਾ ਹੋ ਸਕਦਾ ਅਸੀਂ ਉਹ ਵੀ ਇਹਦੀ ਮਦਦ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਆਪਦੇ ਭਾਈਚਾਰੇ ਨੂੰ ਵੀ, ਔਰ ਸਾਡੇ ਐਮਐਲਏ ਸਾਹਿਬ, ਐਮਪੀ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇੱਕ ਤਾਂ ਇਲਾਕੇ 'ਚ ਫਾਇਰ ਬ੍ਰਿਗੇਡ ਭੇਜੀ ਜਾਵੇ ਔਰ ਇਹਦੀ ਬਣਦੀ ਯੋਗ ਮਦਦ ਕੀਤੀ ਜਾਵੇ, ਤਾਂ ਜੋ ਬੰਦਾ ਆਪਣੀ ਦੁਕਾਨਦਾਰੀ ਤੇ ਆਪਣੇ ਪਰਿਵਾਰ ਦਾ ਖਰਚਾ ਦੁਬਾਰਾ ਤੋਂ ਸ਼ੁਰੂ ਕਰ ਸਕੇ।
ਜੀ। ਠੀਕ ਹੈ।
ਧੰਨਵਾਦ ਜੀ।